ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਇੱਕ ਮਸ਼ਹੂਰ ਜੋੜੀ ਦੀ, ਜਿਸ ਨੂੰ ਲੋਕਾਂ ਨੇ ਸਦਾ ਪਸੰਦ ਕੀਤਾ, Vicky Bathinda ਅਤੇ Ruby ਦੀ, ਜੋ ਕਿ ਦੋਵੇਂ ਛੋਟੇ ਕੱਦ ਦੇ ਨੇ। ਇਹ ਦੋਵੇਂ ਨਾ ਸਿਰਫ ਸੋਸ਼ਲ ਮੀਡੀਆ ਤੇ ਵਾਇਰਲ ਰਹੇ, ਸਗੋਂ ਲੋਕਾਂ ਦੇ ਦਿਲਾਂ ਵਿੱਚ ਵੀ ਆਪਣੀ ਥਾਂ ਬਣਾਈ। ਉਹਨਾਂ ਦੀ ਜੋੜੀ ਨੂੰ ਪਿਆਰ ਅਤੇ ਇੱਜ਼ਤ ਮਿਲਿਆ, ਕਿਉਂਕਿ ਉਹ ਹਮੇਸ਼ਾ ਇੱਕ ਦੂਜੇ ਨਾਲ ਇਮਾਨਦਾਰੀ ਅਤੇ ਸਮਝਦਾਰੀ ਨਾਲ ਜੁੜੇ ਰਹੇ। ਵੀਡੀਓਜ਼, ਜੋਕਸ ਅਤੇ ਰੀਲਸ ਰਾਹੀਂ ਇਹ ਜੋੜਾ ਹਮੇਸ਼ਾ ਹੱਸਣ ਹਸਾਉਣ ਵਿੱਚ ਵਿਸ਼ਵਾਸ ਰੱਖਦਾ ਸੀ। ਲੋਕ ਵੀ ਇਹਨਾਂ ਦੀ ਹਰ ਪੋਸਟ ਤੇ ਪਿਆਰ ਵਰਸਾਉਂਦੇ ਹਨ। ਪਰ ਹੁਣ ਜੋ ਖਬਰ ਸਾਹਮਣੇ ਆ ਰਹੀ ਹੈ, ਉਹ ਨਿਰਾਸ਼ਾਜਨਕ ਹੈ। ਹੁਣ ਇਹ ਸਾਫ਼ ਹੋ ਗਿਆ ਹੈ ਕਿ ਵਿੱਕੀ ਤੇ ਰੂਬੀ ਹੁਣ ਇੱਕ ਦੂਜੇ ਨਾਲ ਨਹੀਂ ਰਹਿੰਦੇ। ਦੋਵਾਂ ਨੇ ਆਪਣੇ ਸੋਸ਼ਲ ਹੈਂਡਲਾਂ ਤੋਂ ਵੀ ਇੱਕ ਦੂਜੇ ਨੂੰ ਅਨਫੋਲੋ ਕਰ ਦਿੱਤਾ ਹੈ ਅਤੇ ਆਪਣੀਆਂ ਸਾਂਝੀਆਂ ਯਾਦਾਂ ਨੂੰ ਵੀ ਮਿਟਾ ਦਿੱਤਾ ਹੈ। ਜਿਵੇਂ ਹੀ ਲੋਕਾਂ ਨੇ ਇਹ ਤਸਵੀਰਾਂ ਗਾਇਬ ਹੋਈਆਂ ਦੇਖੀਆਂ, ਉਹਨਾਂ ਨੇ ਤੁਰੰਤ ਹੁਣ ਰੂਬੀ ਅਤੇ ਵਿੱਕੀ ਦੋਨਾਂ ਦੀਆਂ ਪੋਸਟਾਂ ਹੇਠਾਂ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਦੋਵੇਂ ਅੱਜ-ਕੱਲ੍ਹ ਇਕੱਠੇ ਕਿਉਂ ਨਹੀਂ ਰਹਿੰਦੇ, ਅਤੇ ਕਈ ਲੋਕ ਤਾਂ ਇਹ ਵੀ ਪੁੱਛ ਰਹੇ ਹਨ ਕਿ ਹੁਣ ਵਿੱਕੀ ਤੁਹਾਡੀਆਂ ਵੀਡੀਓਜ਼ ਵਿੱਚ ਕਿਉਂ ਨਹੀਂ ਦਿਸਦਾ, ਤੇ ਵਿੱਕੀ ਨੂੰ ਵੀ ਕਿਹਾ ਜਾ ਰਿਹਾ ਹੈ ਕਿ ਤੈਨੂੰ ਪਹਿਲਾਂ ਹੀ ਕਿਹਾ ਸੀ ਇਹਨੇ ਛੱਡ ਜਾਣਾ। ਪਰ ਇਸ ਸਾਰੇ ਮਸਲੇ ਤੇ ਦੋਹਾਂ ਪਾਸੋਂ ਹਾਲੇ ਤੱਕ ਕੋਈ ਵੀ ਸਿੱਧੀ ਗੱਲ ਸਾਹਮਣੇ ਨਹੀਂ ਆਈ। ਉਹਨਾਂ ਨੇ ਖੁਦ ਕੁਝ ਵੀ ਨਹੀਂ ਦੱਸਿਆ ਕਿ ਰਿਸ਼ਤੇ ਵਿੱਚ ਕੀ ਹੋਇਆ। ਕਈ ਵਾਰ ਅਜਿਹੀਆਂ ਗੱਲਾਂ ਫੈਸਲੇ ਦੀ ਥਾਂ ਗਲਤ ਫਹਿਮੀਆਂ ਦੀ ਵਜ੍ਹਾ ਨਾਲ ਵੀ ਹੋ ਜਾਂਦੀਆਂ ਹਨ। ਲੋਕ ਅਜੇ ਵੀ ਇਹ ਉਮੀਦ ਕਰ ਰਹੇ ਹਨ ਕਿ ਇਹ ਸਿਰਫ ਇੱਕ ਛੋਟੀ ਜਿਹੀ ਦੂਰੀ ਹੈ ਜੋ ਸਮਝ ਅਤੇ ਗੱਲਬਾਤ ਨਾਲ ਮੁੜ ਪੂਰੀ ਹੋ ਸਕਦੀ ਹੈ। ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਜੇਕਰ ਕੋਈ ਗਲਤਫਹਿਮੀ ਹੋਈ ਹੋਵੇ ਤਾਂ ਉਹ ਜਲਦ ਦੂਰ ਹੋ ਜਾਵੇ, ਕਿਉਂਕਿ ਇਹ ਜੋੜਾ ਸਿਰਫ ਰੀਲਾਂ ਜਾਂ ਕੰਟੈਂਟ ਬਣਾਉਣ ਵਾਲਾ ਨਹੀਂ ਸੀ, ਇਹ ਲੋਕਾਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲਿਆਉਣ ਵਾਲਾ ਸੀ। ਅਸੀਂ ਉਮੀਦ ਕਰਦੇ ਹਾਂ ਕਿ ਉਹ ਦੋਵੇਂ ਦੁਬਾਰਾ ਇਕੱਠੇ ਹੋ ਜਾਣਗੇ। ਜਿਵੇਂ ਹੀ ਕੋਈ ਨਵੀਂ ਜਾਣਕਾਰੀ ਉਹ ਦੇਣਗੇ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।